ਨਵੀਂ ਵੀਡੀਓ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਮਿੱਤਰੋ। ਘਰੇ ਖੜੇ ਟਰੈਕਟਰ ਵਿਖਾਉਣੇ ਆ ਸਸਤੇ ਰੇਟ ਤੇ, ਤੇ ਬਹੁਤ ਹੀ ਵਧੀਆ ਟਰੈਕਟਰ ਆ, ਮਾਲਕ ਆਪਣੇ ਕੋਲ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਵੀਰ ਜੀ, ਵਧੀਆ।
ਇਹ ਕਿਹੜਾ ਮਾਡਲ ਸਭ ਤੋਂ ਪਹਿਲਾਂ? ਸੋਨਾਲੀਕਾ ਸੱਠ ਜੀ।
ਹਾਂਜੀ, ਸੋਨਾਲੀਕਾ ਡੀ I ਸੱਠ ਆਰ ਐਕਸ, ਇਹ ਮਾਡਲ ਹੈਗਾ ਦੋ ਹਜ਼ਾਰ ਵੀਹ ਮਾਡਲ ਵੀਰ।
ਠੀਕ ਆ, ਦੋ ਹਜ਼ਾਰ ਵੀਹ ਮਾਡਲ ਆ।
ਟੌਪ ਮਾਡਲ ਵਾਲਾ ਸਿਕੰਦਰ H D M.
Sikandar H D M model ਵਾਲਾ।
ਹਾਂਜੀ ਹਾਂਜੀ।
ਠੀਕ ਆ, ਤੇ ਜੇ ਗੱਲ ਕਰੀਏ ਬਈ ਇਹਦੇ ਰੰਗ ਪੇਂਟ ਦੀ?
ਇਹ ਬਿਲਕੁਲ ਓਰੀਜਨਲ ਹੈ, ਕਿਤੇ ਵੀ ਕਲਮ ਨਹੀਂ ਲੱਗੀ ਰੰਗ ਦੀ।
ਇਹ ਗਾਰੰਟੀ ਲੈਨੇ ਆਪਾਂ?
ਹਾਂਜੀ, ਗਾਰੰਟੀ, ਵਾਹ ਕੇ ਤਸੱਲੀ ਜਿੱਦਾਂ ਮਰਜ਼ੀ ਆ ਕੇ ਲੈ ਜਾਓ।
ਇੰਜਣ ਗੇਅਰ ਦੀ?
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਵਾਹ।
ਠੀਕ ਆ, ਤੇ ਇਹ ਪੰਜਾਬ ਨੰਬਰ ਬਾਈ?
ਹਾਂਜੀ, ਪੰਜਾਬ ਨੰਬਰ, ਫਸਟ ਓਨਰ, ਨਗਦ ਕੈਸ਼।
ਠੀਕ ਆ, ਪੰਜਾਬ ਕਿੱਥੋਂ ਦਾ ਪਤਾ ਬਾਈ?
ਹਾਂਜੀ, ਫਿਰੋਜ਼ਪੁਰ ਪੀ ਬੀ ਜ਼ੀਰੋ ਪੰਜ।
ਪੀ ਪੀ ਵੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ।
ਹੂੰ ਠੀਕ।
ਤੇ ਟਾਇਰਾਂ ਦੀ ਗੱਲ ਕਰੀਏ ਬਈ ਇਹਦੇ?
ਟਾਇਰ ਵੀਰ ਜੀ ਨਾਲ ਦੇ ਹੀ ਆ, ਅੱਸੀ ਤੋਂ ਪਚਾਸੀ ਪੈਸੇ।
ਨਾਲ ਦੇ ਟਾਇਰ ਆ।
ਹਾਂ, ਨਾਲ ਦੇ। ਜੈਨੂਅਨ ਹੀ ਚੱਲਿਆ ਜਿਹੜਾ ਚੱਲਿਆ।
ਠੀਕ ਆ, ਰਿਕਾਰਡ ਨਾਲ ਹੀ?
ਹਾਂ, ਜੈਨੂਅਨ।
ਕਿੰਨਾ ਚੱਲਿਆ ਬਈ ਇਹ ਰਿਕਾਰਡ ਨਾਲ?
ਇਹ ਦੋ ਹਜ਼ਾਰ ਚੱਲਿਆ ਵੀਰ।
ਦੋ ਹਜ਼ਾਰ ਘੰਟਾ ਕਿਲੋਮੀਟਰ।
ਹੂੰ ਕਿਲੋਮੀਟਰ। ਹੂੰ
ਠੀਕ ਆ, ਤੇ ਸਮਾਨ ਇਹਦੇ ਨਾਲ ਕੀ ਕੁਝ ਆ?
ਇੱਕ ਘੰਟਾ ਨੇ।
ਸਮਾਨ ਇਹਦੇ ਨਾਲ ਕੀ ਕੁਝ ਆ ਬਈ?
ਇਹਦੇ ਨਾਲ ਡੰਡਾ ਫੱਟੀ ਵੀਰ, ਛਤਰੀ ਮਿਲ ਜੂਗੀ।
ਛਤਰੀ ਦੇ ਦਿਓਗੇ ਨਾਲ?
ਹਾਂ, ਛਤਰੀ ਮਿਲ ਜੂਗੀ।
ਠੀਕ ਆ, ਇੰਜਨ ਗੇਅਰ ਦਾ ਬਈ ਪੂਰਾ ਹੀ ਓਕੇ ਆ?
ਹਾਂਜੀ, ਨਵੇਂ ਟਰੈਕਟਰ ਬਿਲਕੁਲ।
ਭਲਾ ਕੋਈ ਵਾਹ ਕੇ ਲੈ ਜੇ ਬਈ?
ਵਾਹ ਕੇ ਤਸੱਲੀ ਜਿੱਦਾਂ ਮਰਜ਼ੀ ਆ ਕੇ ਚੈੱਕ ਕਰਾ ਕੇ।
ਠੀਕ ਆ, ਚੈੱਕ ਕਰਾ ਕੇ ਲਿਆ ਸਕਦੇ ਆ।
ਹਾਂਜੀ, ਜਿੱਦਾਂ ਮਰਜ਼ੀ ਵਾਹ ਕੇ ਭਾਵੇਂ ਤਸੱਲੀ ਕਰ ਲਓ।
ਜਿਹੜੇ ਮਰਜ਼ੀ ਮਿਸਤਰੀ ਉਹ ਚੈੱਕ ਕਰਾ ਲੈਣ, ਨਾਲ ਲਿਆਉਣ ਮਿਸਤਰੀ ਵਾਲੀ ਗੱਲ ਆ ਤਾਂ।
ਹਾਂਜੀ ਹਾਂਜੀ, ਭਾਵੇਂ ਆਪ ਚੈੱਕ ਕਰਨ, ਜਿਵੇਂ ਮਰਜ਼ੀ।
ਠੀਕ ਆ, ਹੁਣ ਗੱਲ ਕਰੀਏ ਇਹਦੇ ਰੇਟ ਦੀ, ਕੀ ਡਿਮਾਂਡ ਆ ਕਰਦੇ ਹੋ?
ਹਾਂਜੀ। ਇਹਦੀ ਆਪਾਂ ਜੀ ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਕਰਦੇ ਹਾਂ।
ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਕਰਦੇ ਹੋ।
ਹਾਂਜੀ ਹਾਂਜੀ।
ਬਾਕੀ ਜਿਹੜਾ ਸ਼ੇਅਰ ਕਰਕੇ ਆਉਂਦਾ ਬਾਈ?
ਹਾਂਜੀ, ਮਾਨਤਾਨ ਫੁੱਲ ਕਰਾਂਗੇ ਵੀਰ।
ਠੀਕ ਆ, ਫੁੱਲ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰਾਂਗੇ।
ਤੇ ਬਾਈ ਇਹ ਤੇ ਲੋਨ ਹੋ ਜੂ?
ਹਾਂਜੀ, ਲੋਨ ਹੋ ਜਾਊਗਾ ਜਿੰਨਾ ਆਪਦਾ ਕਰਾਉਣਾ।
ਸੱਤਰ ਪਝੱਤਰ ਪਰਸੈਂਟ ਹੋ ਜਾਂਦਾ ਨਾ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ, ਜਿੰਨਾ ਮਰਜ਼ੀ ਆਵੇ।
ਤੇ ਬਾਈ ਤੁਸੀਂ ਵੀ ਕਰਾ ਦਿੰਦੇ ਆ?
ਆਪਾਂ ਵੀ ਕਰਾ ਦਾਂਗੇ, ਬਾਕੀ ਜੇ ਵੀਰ ਦੀ ਆਪਦੀ ਸਲਾਹ ਹੋਈ ਆਪ ਵੀ ਕਰਾ, ਆਪ ਵੀ ਕਰਾ।
ਕਿਸੇ ਨੇ ਆ ਆਪ ਕਰਾਉਣਾ, ਆਪ ਵੀ ਕਰਾ ਸਕਦੇ ਉਹ, ਤੁਸੀਂ ਕਰਾ ਦਿੰਦੇ ਆ?
ਹਾਂਜੀ, ਕਰਾ ਦਿੰਦੇ।
ਸੱਤਰ ਤੋਂ ਪਝੱਤਰ ਪਰਸੈਂਟ ਲੋਨ ਹੋ ਜਾਂਦਾ। ਤੇ ਸਮਾ ਆਹ ਮਤਲਬ ਕੀ ਕੁਝ ਪ੍ਰੂਫ ਚਾਹੀਦੇ ਹੁੰਦੇ? ਆਧਾਰ ਕਾਰਡ, ਪੈਨ ਕਾਰਡ ਵਗੈਰਾ?
ਆਧਾਰ ਕਾਰਡ, ਪੈਨ ਕਾਰਡ, ਸਾਰਾ ਕੁਝ ਆਪਣੇ ਸਿੰਬਲ ਸਹੀ ਹੋ ਜਾਣੀ ਤੇ।
ਸਿੰਬਲ ਸਹੀ ਹੋਣ, ਹੋ ਜਾਂਦਾ ਲੋਨ ਸੱਤਰ ਤੋਂ ਪਝੱਤਰ ਪਰਸੈਂਟ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਹ ਕਾਰਡ ਸਹੀ ਹੋਣਾ ਚਾਹੀਦਾ ਬੰਦੇ ਦਾ।
ਠੀਕ ਹੈ ਜੀ, ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਸੁਪਰ।
ਹਾਂਜੀ ਹਾਂਜੀ।
ਮਾਡਲ ਬਾਈ?
ਇਹ ਮਾਡਲ ਦੋ ਹਜ਼ਾਰ ਤੇਰਾਂ ਮਾਡਲ ਹੈ, ਟੌਪ ਮਾਡਲ ਵਾਲਾ ਥ੍ਰੀ ਸਪੀਡ ਟਰੈਕਟਰ ਹੈ ਜੀ।
ਠੀਕ ਆ,
ਹਾਂਜੀ, ਇਹ ਵੀ ਪੰਜਾਬ ਨੰਬਰ, ਫਸਟ ਓਨਰ ਟਰੈਕਟਰ ਹੈ।
ਪੰਜਾਬ ਨੰਬਰ, ਫਸਟ ਓਨਰ।
ਹਾਂਜੀ ਹਾਂਜੀ।
ਠੀਕ ਆ, ਰੰਗ ਪੇਂਟ ਦਾ ਬਾਈ?
ਇਹ ਜੈਨੂਅਨ ਹੈ ਵੀਰ, ਰੀਜਨਲ ਹੀ ਹੈ ਸਭ ਕੁਝ।
ਇਹ ਵੀ ਰੀਨ ਵਾਲਾ, ਭੋਰਾ ਨਹੀਂ ਕਲਮ ਲੱਗੀ ਕਿਤੇ ਵੀ?
ਹਾਂ, ਨਹੀਂ ਨਹੀਂ, ਭੋਰਾ ਵੀ ਨਹੀਂ ਵੀਰ, ਰੀਜਨਲ ਟਰੈਕਟਰ ਹੈ ਜੀ।
ਤੇ ਟਾਇਰ ਬਾਈ ਇਹਦੇ?
ਇਹ ਟਾਇਰ ਨਾਲ ਦੇ ਵੀਰ ਇਹਦੇ।
ਨਾਲ ਦੇ ਹੀ ਆ।
ਹਾਂਜੀ, ਪੈਂਹਠ ਤੋਂ ਸੱਤਰ ਪੈਸੇ
ਪੈਂਹਠ ਸੱਤਰ ਕੁ ਪੈਸੇ ਟਾਇਰ ਆ ਨਾਲ ਦੇ।
ਨਾਲ ਦੇ ਹੈ।
ਸਾਈਡ ਗੇਅਰ ਆ,
ਸਾਈਡ ਗੇਅਰ, ਟੌਪ ਮਾਡਲ ਵਾਲਾ ਟਰੈਕਟਰ ਜੀ।
ਟੌਪ ਮਾਡਲ ਵਾਲਾ, ਪੰਜਾਬ ਨੰਬਰ ਆ।
ਪੰਜਾਬ ਨੰਬਰ।
ਡਿਮਾਂਡ ਬਾਈ?
ਇਹਦੀ ਡਿਮਾਂਡ ਹੈਗੀ ਚਾਰ ਲੱਖ ਪਚਾਨਵੇਂ ਹਜ਼ਾਰ ਜੀ।
ਠੀਕ ਆ, ਵੀਡੀਓ ਨੂੰ ਸ਼ੇਅਰ ਕਰਨ ਵਾਲੇ ਵਾਸਤੇ ਬਾਈ?
ਹਾਂਜੀ। ਮਾਣ ਤਾਣ ਹੋਊਗਾ ਵੀਰ ਫੁੱਲ ਆਪਦਾ।
ਠੀਕ ਆ, ਤੇ ਲੋਨ ਇਹ ਤੇ ਵੀ ਹੋ ਜਾਊਗਾ?
ਹਾਂਜੀ, ਲੋਨ ਇਸ ਤੇ ਵੀ ਹੋ ਜਾਊਗਾ ਵੀਰ।
ਠੀਕ ਆ, ਬਾਰਾਂ ਮਾਡਲ ਤੋਂ ਉੱਤੇ ਦੇ ਹੋ ਜਾਂਦਾ?
ਹਾਂਜੀ, ਬਾਰਾਂ ਮਾਡਲ ਤੋਂ ਸੌਖਾ ਹੋ ਜਾਂਦਾ ਵੀਰ ਲੋਨ।
ਅੱਛਾ, ਬਾਰਾਂ ਮਾਡਲ ਤੋਂ ਉੱਤੇ ਸੌਖਾ ਹੋ ਜਾਂਦਾ ਲੋਨ, ਮਤਲਬ ਸਿੰਬਲ ਹੀ ਸਹੀ ਹੋਣੇ ਚਾਹੀਦੇ ਆ।
ਹਾਂ, ਨਵਾਂ ਟਰੈਕਟਰ। ਹਾਂਜੀ ਹਾਂਜੀ ਹਾਂਜੀ। ਹਾਂਜੀ, ਸਿੰਪਲ, ਹਾਂਜੀ।
ਤੇ ਇੰਜਨ ਗੇਅਰ ਦੀਆਂ ਬਾਈ ਜਿੰਨੇ ਵੀ ਆਪਣੇ ਕੋਲ ਟਰੈਕਟਰ ਖੜੇ ਆ, ਆਪਾਂ ਫੁੱਲ ਗਾਰੰਟੀ ਲੈਨੇ ਆ।
ਹਾਂਜੀ, ਗਰੰਟੀ ਵਾਲੀ, ਭਾਵੇਂ ਵਾਹ ਕੇ ਤਸੱਲੀ ਕਰ ਲੈਣੀ।
ਠੀਕ ਆ, ਵਾਹ ਕੇ ਤਸੱਲੀ ਕਰਕੇ ਲੈ ਜਾਣਾ ਟਰੈਕਟਰ।
ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਨੌ ਸੌ ਸੱਠ ਸਵਰਾਜ।
ਹਾਂਜੀ।
ਮਾਡਲ ਬਾਈ ਜੀ?
ਮਾਡਲ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ ਵੀਰ।
ਠੀਕ ਆ।
ਹਾਂਜੀ, ਇਹ ਵੀ ਟਰੈਕਟਰ ਜੈਨੂਅਨ ਓਰੀਜਨਲ ਹੀ, ਹਜੇ ਤੱਕ ਕਿਤੇ ਪੇਂਟ ਕਲਮ ਨਹੀਂ ਲੱਗੀ ਵੀਰ ਇਹਦੇ।
ਠੀਕ ਆ, ਰੰਗ ਪੇਂਟ ਦਾ।
ਹਾਂਜੀ।
ਤੇ ਪੰਜਾਬ ਨੰਬਰ ਹੀ ਆ?
ਹਾਂਜੀ, ਪੰਜਾਬ ਨੰਬਰ, ਇਹ ਵੀ ਫਸਟ ਓਨਰ ਟਰੈਕਟਰ ਵੀਰ।
ਫਸਟ ਓਨਰ ਆ। ਇਹ ਬਾਈ ਟਾਇਰ ਇਹ ਜ਼ਿਆਦਾ ਚੌੜੇ ਜਿਹੇ ਨਹੀਂ ਪਏ ਥੋੜੇ?
ਹਾਂਜੀ ਵੀਰ, ਸ਼ਾਮ ਨੂੰ ਪਵਾਏ ਸੀ ਬਾਈਆਂ ਨੇ ਜਿੱਥੋਂ ਲਿਆ।
ਇਹ ਰੇਡੀਅਲ ਆ?
ਹਾਂ, ਰੇਡੀਓ ਦੇ।
ਰੇਡੀਅਲ ਪਾਏ ਆ ਸ਼ੌਂਕ ਨੂੰ।
ਸ਼ੌਂਕ ਨੂੰ ਪਵਾਏ ਬਾਈ ਨੇ।
ਤੇ ਕਿੰਨੇ ਪੈਸੇ ਟਾਇਰ ਪਾਏ ਆ ਬਾਈ ਇਹਦੇ?
ਇਹ ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਆ ਵੀਰ।
ਸੀਏਟ ਕੰਪਨੀ ਦੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬੇਦਾਗ ਮਗਰਾੜ ਆ, ਪੰਜਾਬ ਨੰਬਰ ਆ। ਸਮਾਨ ਇਹਦੇ ਨਾਲ ਕੀ ਕੁਝ ਆ ਬਾਈ?
ਡੰਡਾ ਫੱਟੀ ਨਾਲ ਹੀ ਹੈ ਵੀਰ, ਛਤਰੀ ਮਿਲ ਜੂਗੀ।
ਮਿਲ ਜੂਗੀ।
ਮਿਲ ਜੂਗੀ।
ਠੀਕ ਆ, ਪੰਜਾਬ ਨੰਬਰ ਆ। ਤੇ ਇਹ ਵੀ ਜਿੰਨਾ ਚੱਲਿਆ ਰਿਕਾਰਡ ਨਾਲ ਹੀ?
ਹਾਂਜੀ, ਰਿਕਾਰਡ ਨਾਲ ਜੈਨੂਅਨ ਹੀ ਚੱਲਿਆ ਜੋ ਚੱਲਿਆ ਜੀ।
ਰਿਵਰਸ ਪੀਟੀਓ ਵਾਲਾ ਇਹ ਪੰਜ ਸਟਾਰ।
ਹਾਂਜੀ ਹਾਂਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਪੂਰਾ ਹੀ ਚੰਗਾ ਹੈ।
ਓਕੇ ਓਕੇ ਜੈਨੂਅਨ ਵਾਹ ਕੇ ਤਸੱਲੀ ਜਿੱਦਾਂ ਮਰਜ਼ੀ ਆਪਦੀ।
ਭਲਾ ਕੋਈ ਵਾਹ ਕੇ ਲੈ ਜੇ। ਡਿਮਾਂਡ ਦੱਸੋ ਬਾਈ।
ਇਹਦੀ ਪੰਜ ਲੱਖ ਪੱਚੀ ਹਜ਼ਾਰ ਹੈ ਜੀ।
ਪੰਜ ਪੱਚੀ ਚ ਹੁਣ ਫਿਰ ਕਰੋਗੇ ਮਾਨਤਾਨ?
ਹਾਂਜੀ, ਮਾਨਤਾਨ ਵੀਰੇ ਫੁੱਲ ਕਰਾਂਗੇ ਆਪਾਂ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ।
ਸ਼ੇਅਰ ਕਰਕੇ ਆਊਗਾ ਜੀ। ਹਾਂਜੀ ਹਾਂਜੀ।
ਤੇ ਲੋਨ ਇਹ ਤੇ ਵੀ ਹੋ ਜਾਊਗਾ?
ਲੋਨ ਇਸ ਤੇ ਵੀ ਹੋ ਜਾਊਗਾ ਜੀ, ਬਾਰਾਂ ਮਾਡਲ ਤੋਂ ਉੱਪਰ ਹੋਵੇ ਸਭ ਤੇ ਹੋ ਜਾਊ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਿਆ ਮੈਸੀ ਪਚਾਨਵੇਂ ਸੌ। ਇਹ ਕਿਹੜਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰ।
ਠੀਕ ਹੈ, ਦੋ ਹਜ਼ਾਰ ਸਤਾਰਾਂ ਮਾਡਲ ਆ।
ਹਾਂਜੀ ਹਾਂਜੀ।
ਤੇ ਨੰਬਰ?
ਨੰਬਰ ਪੰਜਾਬ ਹੀ ਹੈ ਇਹ ਵੀ, ਪੰਜਾਬ ਫਸਟ ਓਨਰ ਟਰੈਕਟਰ ਹੈ ਜੀ।
ਫਸਟ ਓਨਰ ਆ ਤੇ ਪੰਜਾਬ ਨੰਬਰ ਆ।
ਹਾਂਜੀ। ਸਭ
ਤੇ ਬਾਈ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਸਭ ਜੈਨੂਅਨ ਆ ਵੀਰ, ਨਾਲ ਦਾ ਹੀ ਰੰਗ ਆ ਸਭ ਕੁਝ ਜੋ ਚੱਲਿਆ ਓਰੀਜਨਲ।
ਰੀਨਲ ਹੀ ਆ।
ਹਾਂਜੀ, ਬਾਕੀ ਟਾਇਰ ਸਭ ਕੁਝ ਨਾਲ ਦੇ ਆ ਜਿੰਨੇ ਵੀ।
ਠੀਕ ਆ, ਮਤਲਬ ਟਾਇਰ ਹੈਗੇ ਆ ਸੱਠ ਪੈਂਹਠ ਪੈਸੇ।
ਹਾਂਜੀ, ਸੱਠ ਪੈਂਹਠ ਪੈਸੇ ਹੈਗੇ ਆ।
ਇਹ ਫਿਰ ਆ ਜਿਹੜਾ ਵੇਟ ਲੱਗੇ ਨਾਲ ਦੇ ਏਜੰਸੀ ਦੇ?
ਇਹ ਨਾਲ ਦੇ ਕੰਪਨੀ ਦੇ ਆ ਜੀ।
ਕੰਪਨੀ ਦੇ ਵੇਟ ਆ।
ਹਾਂਜੀ ਹਾਂਜੀ।
ਮਗਰਾੜ ਬੇਦਾਗ ਆ, ਦੇਖ ਸਕਦੇ ਹੋ, ਸੋਹਣਾ ਟਰੈਕਟਰ ਆ ਜੀ।
ਹਾਂਜੀ
ਨਾਲ ਆਈ ਫਾਈਬਰ ਵਾਲੀ ਛਤਰੀ ਦੋਗੇ?
ਹਾਂਜੀ, ਜਿੱਦਾਂ ਖੜਾ ਟਰੈਕਟਰ, ਜਿੱਦਾਂ ਸਮਾਨ ਆ ਸਾਰਾ ਕੁਝ ਨਾਲ ਹੀ। ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਸਭ ਕੁਝ।
ਠੀਕ ਹੈ ਜੀ। ਅੱਛਾ, ਡਬਲ ਡਿਸਟ੍ਰੀਬਿਊਟਰ ਵਾਲਾ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਜੇ ਗੱਲ ਕਰੀਏ ਬਾਈ ਇਹਦੀ ਡਿਮਾਂਡ ਦੀ?
ਇਹਦੀ ਡਿਮਾਂਡ ਹੈਗੀ ਵੀਰ ਪੰਜ ਲੱਖ ਪੱਚੀ ਹਜ਼ਾਰ।
ਪੰਜ ਪੱਚੀ ਡਿਮਾਂਡ ਆ।
ਹਾਂਜੀ ਹਾਂਜੀ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਬਾਈ?
ਹਾਂਜੀ, ਮਾਣ ਤਾਣ ਹੋਊਗਾ ਵੀਰੇ, ਫੁੱਲ ਹੋਊਗਾ।
ਫੁੱਲ ਹੋਊਗਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਵੀਰੇ। ਕੋਲੇ ਬਾਈ ਟਰੈਕਟਰ?
ਇਹ ਸੋਨਾਲੀਕਾ ਡੀ ਸੱਠ ਆਰ ਟੌਪ ਮਾਡਲ ਵਾਲਾ ਟਰੈਕਟਰ ਵੀਰੇ, ਚੇਂਜਰ ਮੈਟ ਤਿੰਨ ਸਪੀਡ।
ਠੀਕ ਆ, ਚੈ ਥ੍ਰੀ ਸਪੀਡ ਚੇਂਜਰ ਮੇਟ ਵਾਲਾ।
ਹਾਂਜੀ, ਨਵਾਂ ਹੀ ਟਰੈਕਟਰ ਆ, ਦੋ ਹਜ਼ਾਰ ਤੇਈ ਮਾਡਲ, ਲਾਸਟ ਬਾਰ੍ਹਵੇਂ ਮਹੀਨੇ ਦਾ ਜੀ।
ਅੱਛਾ, ਤੇਈ ਦੇ ਬਾਰ੍ਹਵੇਂ ਦਾ।
ਹਾਂਜੀ।
ਪੰਜਾਬ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਟਰੈਕਟਰ ਦੇ। ਰੰਗ ਪੇਂਟ ਦਾ ਸਾਰਾ ਰੀਜਨਲ ਹੀ ਆ।
ਇਹ ਟਰੈਕਟਰ ਹੀ ਨਵਾਂ ਜੀ।
ਤੇ ਜਮਾਂ ਹੀ ਨਵਾਂ ਹਨਾ।
ਹਾਂਜੀ।
ਤੇ ਪਹਿਲੀ ਸਰਵਿਸ ਹੋਈ ਇਹਦੀ?
ਇਹ ਨਹੀਂ, ਨਾਲ ਦੀ ਆਈ ਵੀਰੇ, ਹੋਣੀ ਆ ਜੀ।
ਹਜੇ ਹੋਣੀ ਆ। ਠੀਕ ਆ, ਸਾਈਡ ਗੇਅਰ ਆ, ਦੇਖ ਸਕਦੇ ਹੋ ਤੁਸੀਂ। ਸੋ ਠੀਕ ਆ, ਠੀਕ ਆ, ਥ੍ਰੀ ਸਪੀਡ ਚੇਂਜਰ ਮੈਟ ਵਾਲਾ।
ਤਿੰਨ ਸਪੀਡ ਚੇਂਜਰ ਮੈਟ ਵਾਲਾ ਜੀ।
ਸਮਾਨ ਇਹਦੇ ਨਾਲ ਵੀ ਆਈ ਆ, ਜਿਵੇਂ ਏਜੰਸੀ ਦਾ ਸਮਾਨ ਉਹਨਾਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਰਿਕਾਰਡ ਨਾਲ ਕਿੰਨਾ ਘੰਟੇ ਚੱਲਿਆ ਬਈ ਇਹ?
ਇਹ ਇੱਕ ਸੌ ਸੱਠ ਕੁ ਚੱਲਿਆ ਵੀਰੇ।
ਰਿਕਾਰਡ ਦੇ ਨਾਲ ਹੀ?
ਹਾਂਜੀ ਹਾਂਜੀ।
ਭਲਾ ਕੋਈ ਕੰਪਨੀ ਤੋਂ ਚੈੱਕ ਕਰਾ ਲੇ।
ਹਾਂਜੀ ਹਾਂਜੀ।
ਠੀਕ ਆ, ਰਿਕਾਰਡ ਨਾਲ ਇੱਕ ਸੌ ਸੱਠ ਕੁ ਘੰਟੇ ਟਰੈਕਟਰ ਚੱਲਿਆ, ਦੇਖ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਆ। ਹੁਣ ਗੱਲ ਕਰੀਏ ਇਹਦੀ ਡਿਮਾਂਡ ਦੀ।
ਇਹਦੀ ਡਿਮਾਂਡ ਹੈਗੀ ਵੀਰੇ ਸੱਤ ਲੱਖ ਪਚਾਸੀ ਹਜ਼ਾਰ।
ਤੇ ਨਵਾਂ ਕਿੰਨੇ ਦਾ ਹੋਊਗਾ ਇਹ ਬਾਈ?
ਇਹ ਵੀਰੇ ਅੱਠ ਅੱਸੀ ਪਚਾਸੀ ਦਾ ਨਵਾਂ ਇਹ।
ਠੀਕ ਆ।
ਹਾਂਜੀ ਹਾਂਜੀ।
ਮਤਲਬ ਆਹ ਚੌਥਾ ਮਹੀਨਾ, ਤਿੰਨ ਚਾਰ ਮਹੀਨੇ ਹੋ ਗਏ ਲਿਆ- ਲਿਆਂਦੇ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਕਿਸੇ ਵੀਰ ਨੇ ਨਵੇਂ ਟਰੈਕਟਰ ਦੀ ਸਲਾਹ ਬਣਦੀ, ਉਹ ਇਹ ਲੈ ਸਕਦਾ।
ਹਾਂਜੀ ਹਾਂਜੀ।
ਲੋਨ ਇਹ ਤੇ ਵੀ ਹੋ ਜਾਊਗਾ?
ਹਾਂਜੀ, ਲੋਨ ਵੀ ਹੋ ਜੂਗਾ ਜੀ ਸਭ ਕੁਝ।
ਇਹ ਤੇ ਤਾਂ ਹੱਸ ਗਿਓ ਹਨਾ ਬਈ, ਪਚਾਸੀ ਕੁ ਪੈਸੇ ਹੋ ਜਾਊਗਾ ਇਹ ਤੇ, ਪਚਾਸੀ ਪਰਸੈਂਟ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਹੁਣ ਬਈ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਸਕਰੀਨਸ਼ਾਟ ਲੈ ਕੇ ਵੀ ਮਾਨਤਾਨ ਤੁਸੀਂ ਕਰਨਾ ਸਾਰਿਆਂ ਟਰੈਕਟਰਾਂ 'ਚ।
ਹਾਂਜੀ ਹਾਂਜੀ।
ਤੇ ਐਡਰੈਸ ਬੋਲ ਦਿਓ ਇੱਕ ਵਾਰੀ।
ਐਡਰੈਸ ਹੈਗਾ ਜੀ ਮੁੱਦਕੀ ਤੋਂ ਆਪਣਾ ਜੀ ਮਾਲਾ, ਮਾਲੇ ਤੋਂ ਫਿੱਡੇ ਰੋੜੀ।
ਠੀਕ ਆ, ਮਾਲੇ ਤੋਂ ਫਿੱਡੇ ਰੋਡ।
ਹਾਂਜੀ ਹਾਂਜੀ। ਬਾਕੀ ਆਪਣਾ ਕੰਟੈਕਟ ਨੰਬਰ ਲੈ ਸਕਦੇ ਹੋ ਤੁਸੀਂ, ਅਠਾਨਵੇਂ ਸੱਤ ਬਾਈ ਅਠੱਤੀ ਇੱਕ ਸੌ ਛਿਆਹਠ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ।